ਰਿਹਾ ਤੇ ਫੇਸਬੁੱਕ ਹੋ ਗਿਆ, ਯੂਟਿਊਬ ਹੋ ਗਿਆ, ਇੰਸਟਾਗ੍ਰਾਮ ਹੋ ਗਿਆ, ਮੈਂ ਹੈਰਾਨ ਆ ਇਹਨਾਂ ਤੇ ਵੀ ਇਹ ਸੱਚ ਨਹੀਂ ਵਿਖਾਉਣ ਦਿੰਦੇ। ਜੇ ਤੁਸੀਂ ਕੋਈ ਸੱਚੀ ਜਿਹੜੀ ਸੱਚਾਈ ਵਾਲੀ ਵੀਡੀਓ ਪਾ ਦਿਓ ਤਾਂ ਚੈਨਲ ਨੂੰ ਜਿਹੜੀ ਨਾ ਉਹਨੂੰ ਇਹ ਜਿਹੜਾ ਮੁੰਦਰੀ ਕਰਨਗੇ, ਕੀ ਉਹਨੂੰ ਸਾਦੇ ਨੇ, ਉਹ ਬ੍ਰੇਕ ਲਾ ਦੇਣਗੇ ਉਹਦੇ ਤੇ। ਮੈਂ ਰਿਹਾ ਪਤਾ ਨਹੀਂ ਕਿੰਨੀ ਕੁ ਵੇਰਾ ਮੁੰਦਰੀ ਕਰਨ ਜਾਂ ਬੰਦ ਕਰ ਦਿੱਤਾ ਨੇ ਆਪਣੇ ਨੇ ਯੂਟਿਊਬ ਨੇ। ਮੈਨੂੰ ਤਾਂ ਸਮਝ ਨਹੀਂ ਲੱਗਦੀ ਪਈ। ਜਿਹੜੀਆਂ ਵੀਡੀਓ ਨੰਗੀਆਂ ਕੁੜੀਆਂ ਜਨਾਨੀਆਂ ਨੰਗੀਆਂ ਪਾਉਂਦੀਆਂ ਪਈਆਂ ਨੇ, ਨੰਗੇ ਬੰਦੇ ਬੁੜੀਆਂ ਗਲਤ ਕਰਮ ਕਰਦੇ ਪਾਉਂਦੇ ਪਏ ਨੇ, ਉਹਨਾਂ ਨੂੰ ਨਹੀਂ, ਜਿਹੜੀਆਂ ਕੁੜੀਆਂ ਇੰਨਾ ਗੰਦ ਬੋਲਦੀਆਂ ਨੇ ਆ ਫੇਸਬੁੱਕ ਤੇ, ਯੂਟਿਊਬ ਤੇ, ਬਿਲਕੁਲ ਮਜਾਲ ਉਹਨੂੰ ਬੰਦ ਕਰ ਦੇ। ਜਿਹੜਾ ਬੰਦਾ ਸੱਚ ਤੇ ਸੱਚਾਈ ਵਿਖਾਉਂਦਾ ਕਿਸੇ ਦੀ ਜਾਂ ਕੁਝ ਵੀ, ਵੀ ਚਾਰ ਬੰਦਿਆਂ ਨੇ ਸ਼ਿਕਾਇਤ ਕਰਤੀ ਤੇ ਉਹ ਚੈਨਲ ਬੰਦ ਕਰ ਦੇਣਗੇ। ਚਲੋ ਗੱਲ ਪਤਾ ਕੀ, ਮੁੰਦਰੀ ਕਰਨ ਛੱਡ ਕੇ ਭਾਵੇਂ ਕੁਝ ਵੀ ਬੰਦ ਹੋ ਜੇ, ਕਿਹੜਾ ਯਾਰ ਚੈਨਲ ਤੇ।